ਆ ਵੀ ਅੱਗੇ ਚੱਲੋ ਕੱਲ ਹੀ ਖਰੜ ਦੇ ਵਿੱਚ ਇੱਕ ਬੀਬੀ ਨੂੰ ਸ਼ਰਮ ਪੁਲਸਾ ਸੜਕ ਵਿਚਾਲੇ ਥੱਪੜ ਮਾਰ ਰਿਹਾ ਇੱਕ ਨਿਹੰਗ ਸਿੰਘ ਨੂੰ ਫੜ ਕੇ ਕੁੱਟਿਆ ਜਾ ਰਿਹਾ ਇਹ ਇੱਕ ਦਿਨ ਦੇ ਵਿੱਚ ਇੱਕ ਘਟਨਾ ਨੇ ਇੱਕ ਦਿਨ ਚ ਕਈ ਘਟਨਾਵਾਂ ਵਾਪਰਦੀਆਂ ਨੇ ਖਾਸ ਤੌਰ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਮੁੰਡਿਆਂ ਨੂੰ ਟਾਰਗੇਟ ਕਰਕੇ ਕਿਵੇਂ ਮਾਰਿਆ ਜਾ ਰਿਹਾ ਲੱਤਾਂ ਚ ਬਾਹਾਂ ਚ ਪੱਟਾਂ ਚ ਦਾ ਰੋਜ਼ ਗੋਲੀਆਂ ਮਾਰਦੇ ਆ ਪੰਜ ਚਾਰ ਦੇ ਇਹ ਇੱਕ ਕਹਾਣੀ ਬਣਾ ਲਈ ਇੱਕੋ ਹੀ ਕਹਾਣੀ ਘਟਦਿਆ ਜੀ ਅੱਜ ਇੱਕ ਮੁੰਡੇ 'ਤੇ ਗੋਲੀ ਮਾਰੀ ਇਹਨਾਂ ਦੇ ਲੱਤ 'ਚ ਕਹਿੰਦੇ ਜੀ ਪੁਲਿਸ ਦੀ ਗੱਡੀ 'ਚੋਂ ਭੱਜ ਨਿਕਲਿਆ ਸੀਗਾ ਜੇ ਭੱਜ ਗਿਆ ਸੀ ਫੜਿਆ ਕਿਉਂ ਨਹੀਂ ਗਿਆ ਗੋਲੀ ਮਾਰਨੀ ਸੀ ਜਾਂ ਜਦੋਂ ਵੀ ਇਹ ਕਿਸੇ ਦੇ ਗੋਲੀ ਮਾਰਦੇ ਆ ਲੱਤ ਬਾਹਾਂ 'ਚ ਕੋਈ ਕਹਾਣੀ ਦਰ ਆਉਂਦੇ ਆ ਅਸੀਂ ਰਿਕਵਰੀ ਕਰਾਉਣਗੇ ਜੀ ਇਹਨੇ ਕੱਢ ਕੇ ਅਸਲਾ ਸਾਡੇ ਚਲਾਤਾ ਜੀ ਸਾਡੇ ਪੁਲਿਸ ਵਾਲੇ ਦੇ ਪੱਗ 'ਚ ਵਾਦੀ ਗਿਆ ਜੀ ਜਵਾਬੀ ਕਾਰਵਾਈ 'ਚ ਇਹਨੇ ਗੋਲੀ ਮਾਰਦੀ ਪੀੜੀ ਪੀੜ ਦੇ ਵਿੱਚ ਤਿੰਨ ਨੌਜਵਾਨ ਝੂਠੇ ਮੁਕਾਬਲੇ ਇੱਥੋਂ ਚੱਕ ਲਾ ਜਾ ਕੇ ਮਾਰੇ ਬਟੰਡੇ ਮਾਰਿਆ ਪਟਿਆਲੇ ਦੇ ਵਿੱਚ ਮੁੰਡਾ ਇਹਨਾਂ ਨੇ ਜਦੋਂ ਸ਼ਿਕਾਰ ਖੇਡਦੇ ਨਾ ਸ਼ਿਕਾਰ ਸ਼ਿਕਾਰੀ ਸ਼ਿਕਾਰ ਖੇਡਣ ਜਾਂਦਾ ਤੇ ਨਾਲ ਦੇ ਸ਼ਿਕਾਰੀਆਂ ਨੂੰ ਕਹਿੰਦਾ ਵੀ ਤੂੰ ਤੂੰ ਸ਼ਿਕਾਰ ਕਰ ਤੂੰ ਇਧਰੋਂ ਘੇਰ ਮੈਂ ਇਧਰੋਂ ਗੋਲੀ ਮਾਰੋ ਮੁੰਡੇ ਦੇ ਹੱਥ ਖੜੇ ਕਰਾ ਕੇ ਬਾਹਰ ਕੱਢ ਕੇ ਉਹਨੂੰ ਗੱਡੀ ਦੇ ਵਿੱਚੋਂ ਤੇ ਇੱਕ ਦੂਜੇ ਨਾਲ ਐ ਮਖੌਲ ਕੇ ਐਡਾ ਕਰਦੇ ਵੀ ਤੂੰ ਮਾਰਿਆ ਕਿ ਮੈਂ ਮਾਰੂਗਾ ਤੂੰ ਮਾਰੇਗਾ ਕਿ ਮੈਂ ਮਾਰਾਂ ਮੁੰਡਾ ਪਾ ਕੇ ਪੋਸਟਮਾਨ ਰਿਪੋਰਟਾਂ ਦੇ ਵਿੱਚ ਆ ਗਿਆ ਉਹ ਮੁੰਡੇ ਦੇ ਸਿਰ 'ਚ ਫਾਇਰ ਮਾਰਿਆ ਤੂ ਹੀ ਜਮਾਰੇ ਮੈਗਨੋ ਫਾਇਰ ਮਾਰ ਕੇ ਮੁੰਡਾ ਮਾਰਦਾ ਔਰ ਹੈਰਾਨੀ ਦੀ ਗੱਲ ਦੇਖੋ ਇਹ ਪੰਜਾਬ ਦਾ ਇਹ ਮੈਨੂੰ ਲੱਗਾ 80 90 ਦੇ ਦੌਰ ਦੇ ਵਿੱਚ ਜਦੋਂ ਝੂਠੇ ਮੁਕਾਬਲੇ ਸਾਡੇ ਨੌਜਵਾਨਾਂ ਦੇ ਹੋ ਰਹੇ ਸੀ ਨਾ ਸ਼ਾਇਦ ਉਹਨਾਂ ਵੇਲਿਆਂ ਦੇ ਵਿੱਚ ਵੀ ਬਿਆਨਤਾ ਸੀ ਜਿਹੜਾ ਉਹ ਵੀ ਸ਼ਾਇਦ ਐ ਖੁੱਲੇ ਆਵਾਂ ਜਨਤਕ ਤੌਰ ਤੇ ਅਖਬਾਰਾਂ ਦੇ ਜ਼ਰੀਏ ਬਿਆਨਾਂ ਦੇ ਜ਼ਰੀਏ ਵਧਾਈ ਨਾ ਦਿੰਦਾ ਹੋਵੇ ਵੀ ਆਹਾ ਸਾਡੇ ਪੁਲਿਸ ਵਾਲਿਆਂ ਨੇ ਆਹ ਕੰਮ ਕੀਤਾ ਤੇ ਜਿੱਦੇ ਉਹ ਮਟ ਪਟਿਆਰੇ ਮੁੰਡਾ ਮਾਰਿਆ ਨਾ ਡੀਜੀਪੀ ਪੰਜਾਬ ਤੇ ਮੁੱਖ ਮੰਤਰੀ ਪੰਜਾਬ ਵੱਲੋਂ ਟਵੀਟ ਕੀਤਾ ਗਿਆ ਕਿ ਸਾਡੀ ਪੁਲਿਸ ਨੇ ਬਹੁਤ ਵਧੀਆ ਸ਼ਲਾਘਾ ਜੋ ਕੰਮ ਕੀਤਾ ਜੇ ਉਸ ਮੁੰਡੇ ਨੇ ਬੱਚਾ ਚੱਕਿਆ ਸੀ ਉਹ ਮੁੰਡਾ ਫੜ ਲਿਆ ਗਿਆ ਸੀ ਥੋਡੇ ਕੋਲ ਅਦਾਲਤ ਸੀਗੀ ਥੋਡੇ ਕੋਲੇ ਜੱਜ ਨੇ ਥੋਡੇ ਕੋਲੇ ਕਾਨੂੰਨ ਨੇ ਜੇਲਾ ਨੇ ਮਾਰਨ ਦੀ ਸਾਨੂੰ ਕਿਹਨੇ ਅਗ੍ਹਾ ਦਿੱਤੀ ਆ ਸੋ ਜਿਹੜਾ ਇਹ ਪੁਲਿਸ ਦਾ ਜਾਵਰਾਏ ਪੁਲਿਸ ਰਾਜ ਬਣ ਗਿਆ ਪੋਸਟਡ ਬਣ ਚੁੱਕੀ ਆ ਇੰਨੀਆਂ ਪਾਵਰਾਂ ਇੰਨੀਆਂ ਉੱਥੇ ਪੁਲਸਾਂ ਨੂੰ ਹਵਾਲਾ ਚ ਬੰਦ ਹੋਵਾਂ ਨੂੰ ਪਤਾ ਕੀ ਕਹਿੰਦੇ ਆ ਕਹਿੰਦੇ ਛੋਡੇ ਯਾਰ ਕਰਨਾ ਇੱਥੇ ਛੱਤੀ ਨੂੰ ਲਿਆਉਣੇ ਆ ਨਾਲੇ ਕੁੱਟਦੇ ਆ ਨਾਲੇ ਸਾਡੇ ਤੜਕੇ ਪੈਰੀ ਹੱਥ ਲਾਏ ਨਾਲੇ ਪੈਸੇ ਦੇ ਕੇ ਜਾਂਦੇ ਆ ਜਿਹੜੀ ਬਾਕੀ ਕਹਾਣੀ ਹੋਈ ਆ ਉਹਦਾ ਮੈਂ ਕਈ ਵਾਰੀ ਦੁਹਰਾਈ ਚੁੱਕਿਆ ਵੀ ਜੋ ਸਾਡੇ ਨਾਲ ਹੋਇਆ ਇੱਕ ਗੱਲ ਨਾਲ ਲੱਖੀ ਇਹਦੇ ਚ ਐਡ ਕਰ ਦਈਏ हां मैं भाई बयान बयान वाली गल पूरी बयान ਦੱਸ ਦਿਓ ਮੈਂ ਕਿਹਾ ਉਹ ਨਹੀਂ ਤਾਂ ਉਹ ਜੋ ਆਪਣੇ ਪਨੇ ਆਪ ਛੋਇਆ ਪਹਿਲੇ ਮੈਂ ਅੱਜ ਜਿਹੜਾ ਜਿੱਥੇ ਘਟਨਾ ਹੋਈ ਆ ਤਪੇ ਨਾਕੇ ਦੇ ਉੱਤੇ ਜਿੱਤੇ ਸਾਡੀ ਕੁੱਟਮਾਰ ਹੋਈ ਸਾਨੂੰ ਚੱਕ ਕੇ ਲੈ ਗਏ ਆ ਉਸ ਥਾਣੇ ਦਾ ਬਖੂਆ ਬਣਦਾ ਸੀਗਾ ਉਹ ਥਾਣੇ ਦਾ ਜਿਹੜਾ ਵੀ ਅਧਿਕਾਰੀ ਸੀਗੇ ਪੁਲਿਸ ਵਾਲੇ ਉਹ ਆ ਕੇ ਬਿਆਨ ਸਾਡਾ ਲਿਖ ਕੇ ਲੈ ਗਏ ਹਸਪਤਾਲ ਦੇ ਵਿੱਚੋਂ ਹੁਣ ਸਾਨੂੰ ਹਸਪਤਾਲ ਛੁੱਟੀ ਦਿੱਤੀ ਗਈ ਆ ਉਹਦੇ ਉੱਤੇ ਅਗਲੀ ਇਹ ਕੀ ਕਾਰਵਾਈ ਕਰਦੇ ਆ ਇਹ ਦੇਖਦੇ ਆ ਕਿਉਂਕਿ ਇਹ ਪਹਿਲਾ ਤੋਂ ਹੀ ਹੁੰਦਾ ਆਇਆ ਜਦੋਂ ਉਹਨਾਂ ਸਮਿਆਂ ਦੌਰਾਨ ਵੀ ਜਦੋਂ ਇਹਨਾਂ ਨੇ ਮੁੰਡੇ ਮਾਰੇ ਨਾ ਤੇ ਇਹਨਾਂ ਵੱਡਿਆਂ ਅਫਸਰਾਂ ਨੇ ਆਪਣੇ ਜਿਹੜੇ ਬੰਦੇ ਸੀ ਉਹ ਬਚਾਏ ਸਮੇਂ-ਸਮੇਂ ਤੇ ਉਹਨਾਂ ਨੂੰ ਬਰੀ ਵੀ ਕਰਾਇਆ ਜੀ ਅੱਜ ਉਹ ਜੇਲ੍ਹਾਂ 'ਚ ਵੀ ਹੈ ਤਾਂ ਉਹਨਾਂ ਨੂੰ ਜੇਲ੍ਹਾਂ 'ਚ ਬੈਠਿਆਂ ਨੂੰ ਵੀ ਸਹੂਲਤਾਂ ਉਹ ਹੀ ਦਿੱਤੀਆਂ ਜਾ ਰਹੀਆਂ ਨੇ ਤੇ ਇਹਦਾ ਸਾਡੇ ਕੋਲ ਸਾਹਮਣੇ ਜਿਹੜਾ ਕੱਲ ਸਾਬਤ ਹੋ ਗਈ ਗੱਲ ਇਹ ਜਿਹੜਾ ਡੀਐਸਪੀ ਬਰਨਾਲਾ ਕਹਿ ਰਿਹਾ ਕਿ ਜੀ ਅਸੀਂ ਮੁਲਾਜ਼ਾ ਕਰਾਇਆ ਬੰਦਿਆਂ ਦਾ ਸਾਡੇ ਕਿਸੇ ਬੰਦੇ ਦੀ ਗੁਜ਼ਾਰੂ ਨਹੀਂ ਪੀਤੀ ਤੁਸੀਂ ਹਰਾਨੀ ਦੇਖੋ ਜਿਹੜੇ ਡਾਕਟਰ ਕੋਲੇ ਮੈਨੂੰ ਲੈ ਕੇ ਜਾਂਦੇ ਆ ਤੇ ਮੇਰੀ ਗੱਲ ਵੀ ਨਹੀਂ ਹੋਣ ਦਿੰਦੇ ਨਾਲ ਦੇ ਨਾਲ ਦਸ ਫੋਟਾ ਦਾ ਕਰਾ ਕੇ ਮੈਨੂੰ ਖਿੱਚ ਲਿਆਉਂਦੇ ਆ ਉਹ ਡਾਕਟਰ ਕਹਿੰਣਗੇ ਵੀ ਉਹਨੂੰ दारू ਪੀਤੀ ਹੋਈ ਸੀ ਸੋ ਹੁਣ ਇਹ ਆ ਆ ਦੇ ਮੈਂ ਬਾਈ ਨੇਮ ਨਾਲ ਲਿਖਾਇਆ ਭਾਈ ਨੇਮ ਮੈਂ ਜਿਹੜਾ ਮੇਰੇ ਬਿਆਨ ਹੋਇਆ ਜਿਵੇਂ ਮੈਂ ਬਾਈ ਨੇਮ ਇਹਨਾਂ ਬੰਦਿਆਂ ਦੇ ਜਿਹੜੇ ਜਿਹੜੇ ਪੁਲਿਸ ਵਾਲੇ ਸੀਗੇ ਉਹਨਾਂ ਦਾ ਨਾਮ ਲਿਖਾਇਆ ਵੀ ਆਹਾ ਆਹ ਬੰਦਿਆਂ ਨੇ ਸਾਡੇ ਨਾਲ ਆਹਾ ਕੀਤਾ ਹੁਣ ਦੇਖਦੇ ਆ ਕੀ ਕਾਰਵਾਈ ਕਰਦੇ ਆ ਅਗਲੀ ਗੱਲ ਬਾਈ ਤੁਸੀਂ ਨਹੀਂ ਬਸ ਉਹੀ ਇਕੱਲੀ ਇੱਕ ਗੱਲ ਐਡ ਕਰ ਦਈਏ ਫਿਰ ਲੱਖਾਂ ਹੀ ਅੱਗੇ ਦੱਸੂ ਕਿ ਇੱਕ ਕੁਝ ਫਿਰਕਿਆਂ ਨੂੰ ਕੁਝ ਲੋਕਾਂ ਨੂੰ ਵਹਿਮ ਹੁੰਦਾ ਹੈ ਕਿ ਪੁਲਿਸਿਆ ਤਸ਼ੱਦਦ ਇੱਥੋਂ ਤੱਕ ਹੀ ਰੁਕੂਗਾ ਜਦੋਂ ਪਿਛਲਾ ਤਸ਼ੱਦਦ ਹੋਇਆ ਸੀ ਨਾ ਸੁਮੇਦ ਸੈਣੀ ਦੇ ਵਿਕਟਮ ਕੌਣ ਸੀਗੇ ਉਹ ਕੋਈ ਇਕੱਲੇ ਸਿੱਖ ਨਹੀਂ ਸੀਗੇ ਹਿੰਦੂ ਵੀ ਸੀ ਕੋਈ ਇੱਕ ਵਰਗ ਨਹੀਂ ਸੀ ਸਾਰੇ ਹੀ ਸੀਗੇ ਜਦੋਂ ਇਹ ਚੀਜ਼ ਹੁੰਦੀ ਹੈ ਨਾ ਤਾਂ ਉਹ ਗੱਲ ਚਾਰਚ ਫੇਰੇ ਜਾਂਦੀ ਹੈ ਅੱਜ ਵੀ ਅਸੀਂ ਪੰਜਾਬ ਨੂੰ ਕੀ ਕਹਿ ਰਹੇ ਆ ਕਿ ਪੁਲਸੀਆ ਤਸ਼ੱਦਦ ਰੁਕਣਾ ਨਹੀਂਗਾ ਇਹ ਇਹ ਵੱਧਦਾ ਜਾਣਾ ਹੈ ਰੁਕਣਾ ਕਿਨੇ ਯਾਰ ਮੈਨੂੰ ਦੱਸੋ ਰੁਕਣਾ ਸਿਵਲ ਗਵਰਨਮੈਂਟ ਨੇ ਗਵਰਨਮੈਂਟ ਰੋਕਣ ਵਾਲੀ ਲੱਗ ਰਹੀ ਏ ਤੁਹਾਨੂੰ ਉਹਨਾਂ ਦਾ ਜਲੂਸ ਕਿਤੇ ਸਿੱਖਿਆ ਕਰੰਟੀ ਜੀ ਨਿਕਲ ਰਿਹਾ ਹੈ ਕਿਤੇ ਲੈਂਡ ਪੂਲਿੰਗ ਚ ਨਿਕਲ ਰਿਹਾ ਹੈ ਕਿਤੇ ਨਸ਼ਿਆਂ ਵਿਰੋਧ ਦੇ ਜਾਇਦੇ ਯੁੱਧ ਚ ਨਿਕਲ ਰਿਹਾ ਹੈ ਤਾਂ ਉਦੋਂ ਕੀ ਹੁੰਦਾ ਜਦੋਂ ਉਹ ਗਵਰਨਮੈਂਟ ਫੇਲ ਹੋ ਜਾਈ ਉਦੋਂ ਪਤਾ ਕੀ ਹੁੰਦਾ ਹੈ ਪੁਲਿਸ ਨੂੰ ਆਗ ਦਿੰਦੇ ਖੁੱਲੇ ਚੱਕ ਦਿਓ ਫੱਟੇ ਅੱਜ ਹੋ ਹੀ ਹੋ ਰਿਹਾ ਮੈਨੂੰ ਦੱਸੋ ਇੱਕ ਹੌਲਦਾਰ ਇੱਕ ਥਾਣੇਦਾਰ ਇੱਕ ਡੀਐਸਪੀ ਤਿੰਨੇ ਇਨਵੋਲਵ ਨੇ ਲੱਗੇ ਵਾਲੇ ਕੇਸ ਚ ਔਰ ਫੇਰ ਤੁਸੀਂ ਸਾਨੂੰ ਮਜਬੂਰੀ ਚੋਂ ਤੁ ਬਰਨਾਲੇ ਤੋਂ ਚੱਲ ਕੇ ਇੱਥੇ ਆਉਣਾ ਪਿਆ ਤੁਸੀਂ ਆਪਦਾ ਇੱਕ ਸਿਸਟਮ ਕ੍ਰੀਏਟ ਕਰ ਲਿਆ ਕਿ ਕੋਈ ਨਾ ਬੋਲੇ ਇਹਦੇ ਕਰਕੇ ਅਸੀਂ ਇੱਥੇ ਆਏ ਅੱਜ ਪਲੀਜ਼ ਅੱਗੇ ਕੰਟੀਨਿਊ ਕਰੀਏ ਅੱਛਾ ਅਗਲੀ ਗੱਲ ਜਿਹੜੀ ਅਸੀਂ ਹੁਣ ਪੰਜਾਬ ਵਾਸੀਆਂ ਨੂੰ ਇੱਕ ਅਪੀਲ ਕਰਦੇ ਆ ਕਿ ਜੇ ਇਹ ਜ਼ਬਰ ਰੋਕਣਾ ਜਿਹੜਾ ਪੁਰਸ਼ ਦਾ ਜ਼ਬਰ ਆ ਤਸ਼ੱਦਦ ਦਾ ਜਿਹੜਾ ਖੁੱਲੀਆਂ ਛੋਟਾਂ ਮੁੱਖ ਮੰਤਰੀਆਂ ਦਿੱਤੀਆਂ ਹੋਗੀਆਂ ਜੋ ਮਰਜ਼ੀ ਕਰਦੇ ਉਹ ਸਾਡੀ ਪਿੱਠ ਤੇ ਅਸੀਂ ਖੜੇ ਆ ਕੋਈ ਤੁਹਾਡੇ ਵੱਲ ਝਾਕ ਨਹੀਂ ਸਕਦਾ ਭਰਾਵੋ ਇਹਨੂੰ ਲੋਕ ਲਹਿਰੀ ਰੋਕ ਸਕਦੀ ਹੈ ਜੇ ਤੁਸੀਂ ਅੱਜ ਵੀ ਨਾ ਉੱਠੇ ਵੀ ਆਪਾਂ ਕੀ ਲੈਣਾ ਸਾਡਾ ਤਾਂ ਕੋਈ ਮਸਲਾ ਨਹੀਂ ਜਿਹਨੂੰ ਮਰਜ਼ੀ ਦਾ ਆ ਖੜੇ ਜਾਂਦੇ ਨੂੰ ਚੱਕ ਕੇ ਚਪੇੜੇ ਮਾਰ ਕੇ ਬੰਦ ਕਰ ਦੇਣਗੇ ਜਿਹਦੇ ਮਰਜ਼ੀ ਪਰਚਾ ਦੇਣਗੇ ਜਿਹਦੇ ਮਰਜ਼ੀ ਲੱਤਾਂਾਂ ਦੀ ਗੋਲੀ ਮਾਰ ਦੇਣਗੇ ਜਿਹਦਾ ਮਰਜ਼ੀ ਝੂਠਾ ਮੁਕਾਬਲਾ ਬਣਾ ਕੇ ਮਾਰ ਦੇਣਗੇ ਇਹ ਹਾਲਾਤ ਬਣਨੇ ਆ ਇਹ ਬਾਰੀ ਸਭ ਦੀ ਆਉਣੀ ਹੈ ਮੰਨ ਲਓ ਸਾਡਾ ਨਾ ਘਟਣਾ ਵਾਪਰੀ ਜਿਹੜੇ ਬੰਦੇ ਸਾਨੂੰ ਗਾਲ ਕੱਢ ਕੇ ਸ਼ੀਸ਼ਾ ਲਾਏ ਗਲਤ ਇਸ਼ਾਰਾ ਕਰਕੇ ਗਏ ਜੇ ਕੋਈ ਵੀ ਬੰਦਾ ਉਹਨਾਂ ਨੂੰ ਕਿਹੜਾ ਪਤਾ ਸੀ ਕੌਣ ਆ ਕੋਈ ਵੀ ਬੰਦਾ ਕੋਈ ਧੀ ਭੈਣ ਨਾਲ ਆਪਣੀ ਮਾਂ ਨਾਲ ਘਰ ਵਾਲੇ ਨਾਲ ਗੱਡੀ ਤੇ ਆਉਂਦਾ ਹੁੰਦਾ ਉਹ ਕੀ ਮਹਿਸੂਸ ਕਰਦਾ ਪਿੱਛੇ ਵੀ ਤਾਂ ਇਹੀ ਕਰਦੇ ਆਏ ਹੋਣੇ ਉਹ ਇਹਨੇ ਰਿਐਕਟ ਕਰਤਾ ਬਾਕੀਆਂ ਨੇ ਨਹੀਂ ਕੀਤਾ ਲੋ ਚੁੱਪ ਕਰਕੇ ਲੰਘ ਜਾਂਦੇ ਆ ਜੋ ਚੁੱਪ ਦਾ ਬੇੜਾ ਨਹੀਂ ਅਸੀਂ 13 ਤਰੀਕ ਨੂੰ ਇਹ ਪੁਲਿਸ ਜ਼ਬਰ ਦੇ ਖਿਲਾਫ ਜਿਹੜੇ ਝੂਠੇ ਮੁਕਾਬਲੇ ਸਾਡੇ ਮੁੰਡਿਆਂ ਨੂੰ ਮਾਰ ਰਹੇ ਆ ਲੱਤਾਂ ਚ ਬੂਗੋਲੀਆਂ ਮਾਰ ਰਹੇ ਆ ਝੂਠੇ ਪਰਚੇ ਦਰਜ ਕਰ ਰਹੇ ਆ 13 ਤਰੀਕ ਨੂੰ ਵੱਡਾ ਇਕੱਠ ਕਰਕੇ ਜੇ ਫੈਸਲਾ ਕੁੱਨ ਲੜਾਈ ਲੜਨ ਜਾ ਰਹੇ ਆ ਸੋ ਮੈਂ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਕਿ ਸਾਰੇ ਨੂੰ ਇਕੱਠੇ ਹੋਣ ਦੀ ਲੋੜ ਹੈ ਨਹੀਂ ਫਿਰ ਇਕੱਲੇ ਇਕੱਲੇ ਛੱਤਰ ਖਾਓਗੇ ਖਾਈ ਜੋ ਸੁਡੀ ਮਰਜੀ ਹੈ ਇੱਕ ਹੋਰ ਅਹਿਮ ਗੱਲ ਜਿਹੜੀ ਲੱਖੇ ਨੇ ਕੀਤੀ ਮੈਨੂੰ ਇਹ ਦੱਸੋ ਕਿ ਵਿਕਰਮ ਸਿੰਘ ਮਜੀਠੀਆ ਨਾਲ ਕੁਝ ਵੀ ਹੋਵੇ ਸੇ ਪਾਰਟੀਆਂ ਦੇ ਲੀਡਰ ਕਿਵੇਂ ਬਾਹਰ ਨਿਕਲ ਆਉਂਦੇ ਨੇ ਪ੍ਰਤਾਪ ਸਿੰਘ ਬਾਜਵੇ ਤੇ ਪਰਚਾ ਹੋ ਗਿਆ ਜੀ ਅੱਜ ਕਿ ਸਭ ਇੱਕ ਦੂਜੇ ਨਾਲ ਮਿਲੇ ਨੇ ਕਿਤੇ ਵੀ ਪੁਲਿਸ ਜਾਂ ਤਸ਼ੱਦਦ ਕੋਈ ਬੋਲਦਾ ਨਜ਼ਰ ਆਇਆ ਤੁਹਾਨੂੰ ਕੱਲ ਦਾ ਕੋਈ ਪਾਰਟੀ ਦਾ ਲੀਡਰ ਕੋਈ ਪੰਜਾਬ ਪ੍ਰੇਮੀ ਕਿਸੇ ਨੇ ਬੋਲਿਆ ਪੀਲੀ ਬੀਤ ਵਾਲੇ ਪੁਲਿਸ ਮੁਕਾਬਲੇ ਬਾਰੇ ਕੋਈ ਬੋਲਿਆ ਹੋਰ ਕਿਸੇ ਵੀ ਮਸਲੇ ਬਾਰੇ ਜਾਂ ਲੱਖੇ ਵਾਲੇ ਮਸਲੇ ਬਾਰੇ ਕੋਈ ਬੋਲ ਰਿਹਾ ਸਭ ਚੁੱਪ ਨੇ ਕਿਉਂ ਚੁੱਪ ਨੇ ਕਿਉਂਕਿ ਰਲੇ ਤੇ ਮਿਲੇ ਨਹੀਂ ਇੱਕ ਦੂਜੇ ਨਾਲ ਚੱਲਦੇ ਨੇ ਕਿ ਇੱਕ ਵਾਰੀ ਤੂੰ ਲੁੱਟ ਅਗਲੀ ਵਾਰੀ ਅਸੀਂ ਲੁੱਟਾਂਗੇ ਤੇਰੇ ਕੇਸ ਚ ਮੈਂ ਮਦਦ ਕਰੂੰ ਮੈਨੂੰ ਦੱਸੋ ਸਾਬਤ ਨਹੀਂ ਹੋਇਆ ਬਾਦਲਾਂ ਦਾ ਤੇ ਅਮਰਿੰਦਰ ਸਿੰਘ ਦਾ ਸਾਬਤ ਨਹੀਂ ਹੋਇਆ ਆ ਬੀਜੇਪੀ ਤੇ ਆਪ ਪਾਰਟੀ ਨੇ ਰਲ ਕੇ ਚੋਣ ਨਹੀਂ ਲੜੀ ਲੁਧਿਆਣੇ ਦੀ ਕੀ ਕਾਂਗਰਸ ਵਾਲਿਆਂ ਨੇ ਇਹੀ ਗੰਦ ਜਿਹੜੀ ਅੱਜ ਆਪ ਪਾਰਟੀ ਪਾ ਰਹੀ ਐ ਇਹਦੋਂ 20 ਗੁਣਾ ਜ਼ਿਆਦਾ ਗੰਦ ਕਾਂਗਰਸ ਨੇ ਨਹੀਂ ਪਾਇਆ ਦੱਸ ਦਿਓ ਮੈਨੂੰ ਉਹ ਸੁਮੇਸ਼ ਸੈਣੀ ਤੇ ਕੇਪੀਐਸ ਗਿੱਲ ਕਿਦੇ ਵੇਲੇ ਸੀ ਇਨ੍ਹਾਂ ਪਾਰਟੀਆਂ ਦੇ ਵੇਲੇ ਸੀ ਪਾਣੀ ਦੇ ਮਾਮਲੇ ਜੋ ਸੱਤਿਆਨਾਸ਼ ਹੋਇਆ ਪੰਜਾਬ ਦਾ ਕਿਹੜੀ ਪਾਰਟੀ ਨੇ ਨਹੀਂ ਕੀਤਾ ਔਰ ਸਭ ਤੋਂ ਵੱਡਾ ਕਾਣ ਕਾਂਗਰਸ ਨੇ ਕੀ ਐ ਸਭ ਮਿਲੇ ਜੁਲੇ ਨਹੀਂਗੇ ਜੇ ਮਿਲੇ ਜੁਲੇ ਹਨ ਤਾਂ ਫਿਰ ਕਰੀਏ ਕੀ ਪੰਜਾਬ ਵਾਲਿਆਂ ਨੂੰ ਕਰਨਾ ਪਊਗਾ ਲੋਕਾਂ ਨੂੰ ਕਰਨਾ ਪਊਗਾ ਨਹੀਂ ਤੇ ਇਹਨਾਂ ਨੇ ਵਾਰੀ ਬੰਨੀ ਹੋਈ ਆ ਉੱਥੇ ਮੁੰਡਾ ਜਸ਼ਨਪ੍ਰੀਤ ਆ ਮਰ ਗਿਆ ਗੋਲੀ ਮਾਰ ਕੇ ਪਤਾ ਕੀ ਕਹਿ ਰਹੇ ਸੀ ਜੀ ਕੋ ਇਹਨਾਂ ਨੂੰ ਆਪ ਵਾਲਿਆਂ ਨੂੰ ਪਿੰਡਾਂ ਚ ਨਾ ਵੜਨ ਦਿਓ ਮੈਂ ਉਹਨਾਂ ਨੂੰ ਇੱਕੋ ਗੱਲ ਪੁੱਛੀ ਕਿ ਪਿਛਲੀ ਵਾਰੀ ਅਸੀਂ ਕਾਂਗਰਸ ਹੀ ਨਹੀਂ ਵੜਨ ਦਿੱਤੇ ਸੀ ਉਸ ਤੋਂ ਪਹਿਲਾਂ ਅਕਾਲੀ ਨਹੀਂ ਵੜਨ ਦਿੱਤੇ ਸੀ ਤੇ ਖੱਟਿਆ ਕੀ ਉਹੀ ਸਰਪੰਚਾਂ ਦੇ ਕਾਗਜ਼ ਕੈਨਸਲ ਕਰਾਓ ਤੇ ਇੱਕ ਜਣਾ ਬਣ ਜੇ ਸਾਨੂੰ ਨੀਤੀਆਂ ਤੇ ਆਉਣਾ ਪਊਗਾ ਕਿ ਕੋਈ ਜ਼ਬਰ ਨਾ ਹੋਵੇ ਇਹਦੀ ਨੀਤੀ ਕੀ ਹੈ ਮੁੱਖ ਮੰਤਰੀ ਜਾਂ ਉਥੋਂ ਦਾ ਐਸਐਸਪੀ ਥਾਣੇਦਾਰ ਜ਼ਿੰਮੇਦਾਰ ਕਾਵੇਂ بنائے ਜਾਣ ਇਹਨਾਂ ਨੀਤੀਆਂ ਤੇ ਡਿਟੇਲ ਚ ਜਾਣਾ ਪਊਗਾ ਜੇ ਆਪਾਂ ਡਿਟੇਲ ਚ ਨਾ ਗਏ ਸਾਡੇ ਨਾਲ ਆਹੀ ਹੋ ਅਗਲੀ ਵਾਰੀ ਕੋਈ ਹੋਰ ਪਾਰਟੀ ਉਦੋਂ ਬਾਅਦ ਕੋਈ ਹੋਰ ਪਾਰਟੀ ਤੇ ਜੁੱਤੀਆਂ ਉਹਨਾਂ ਦੀਆਂ ਸਿਰ ਸਾਡਾ ਜੇ ਇਹਨੂੰ ਰੋਕਣਾ ਤਾਂ ਨੀਤੀ ਤੇ ਆਓ ਮੁੱਧੀਆਂ ਦੀ ਰਾਜਨੀਤੀ ਤੇ ਆਓ ਵਰਨਾ ਮੈਨੂੰ ਦੱਸੋ 20000 ਕਰੋੜ ਰੁਪਇਆ ਰੇਤੇ ਚੋਂ ਕਿਨੇ ਕਿਹਾ ਸੀ ਅਰਵਿੰਦ ਕੇਜਰੀਵਾਲ ਨੇ ਕਿ ਰਵੀ ਨੂੰ ਵਧਾ ਦੇਾਂਗੇ ਕਿੰਨਾ ਵਧਿਆ 288 ਕਰੋੜ ਤੇ ਪੈਸਾ ਕਿਹਦੀ ਜੇਬ ਤੇ ਜਾ ਰਿਹਾ ਪਾਲਿਆਂ ਦੇ ਪਹਿਲਾਂ ਕਿਹਦੀ ਜੇਬ ਤੇ ਜਾ ਰਿਹਾ ਕਾਂਗਰਸੀਆਂ ਦੇ ਉਦੋਂ ਪਹਿਲਾਂ ਕਿਹਦੇ ਜਾ ਰਿਹਾ ਅਸਕਾਲੀਆਂ ਦੇ ਤੇ ਬੀਜੇਪੀ ਦੇ ਉਮਰ ਸਿਸਟਮ ਇਹਨਾਂ ਦਾ ਕਿ ਇਹਦੇ ਕੰਢੇੜੇ ਚੜੋ ਸਰਕਾਰ ਬਣਾ ਲਓ ਜਿਵੇਂ ਪਿਛਲੀ ਵਾਰੀ ਕਿਸਾਨ ਅੰਦੋਲਨ ਦੇ ਕੰਢੇੜੇ ਚੜ ਕੇ ਇਹਨਾਂ ਨੇ ਬਣਾ ਲਈ ਹੁਣ ਇਹ ਫਤਹਿ ਕੀ ਕਰਨਗੇ ਵੇਖੋ ਜੀ ਆਪ ਗੰਦੀ ਸਾਨੂੰ ਚੁਣ ਲਓ ਓ ਤੁਸੀਂ ਤਾਂ ਪਹਿਲਾਂ ਦੇ ਗੰਦੇ ਹੋ ਲਿਸਟਡ ਹੋ ਤੁਹਾਨੂੰ ਕੋ ਬਣਾਈਏ ਲੋਕ ਕਿਉਣਾ ਮੰਨ ਲੋਕਾਂ ਦੀ ਨੀਤੀ ਕਿਉਣਾ ਮੰਨੀ ਜਾਵੇ ਸੋ ਹੁਣ ਅਸੀਂ ਅਖੀਰ ਤੇ ਅਪੀਲ ਕਰਦੇ ਆਂ ਇੱਕ ਨੰਬਰ ਮੈਂ ਬਾਈ ਅਮਤੋਤ ਸਿੰਘ ਮਾਨ ਦਾ ਬੋਲੂਗਾ ਉਹ ਸਾਰੇ ਧਿਆਨ ਨਾਲ ਸੁਣ ਕੇ ਉਹਨੂੰ ਨੋਟ ਕਰ ਲਿਓ ਕਿਉਂਕਿ ਜਿਹੜੇ ਵੀ ਪੀੜਿਤ ਪਰਿਵਾਰ ਨੇ ਜਿਨ੍ਹਾਂ ਦੇ ਬੱਚੇ ਜਿਨ੍ਹਾਂ ਦੇ ਨੌਜਵਾਨ ਝੂਠੇ ਮੁਕਾਬਲਿਆਂ ਜਿਨ੍ਹਾਂ ਨੇ ਮਾਰੇ ਆ ਪਿਛਲੇ 2-3 ਸਾਲ ਦੇ ਵਿੱਚ ਜਿਨ੍ਹਾਂ ਦੇ ਲੱਤਾਂਵਾਹਾਂ 'ਚ ਗੋਲੀਆਂ ਮਾਰੀਆਂ ਨੇ ਉਹ ਸਾਰੇ ਪਰਿਵਾਰ ਸਾਡੇ ਨਾਲ ਇਸ ਨੰਬਰ ਤੇ ਬਾਈ ਅਮਤੋਤ ਨਾਲ ਸੰਪਰਕ ਕਰਨ ਕਿਉਂਕਿ ਅਸੀਂ ਇਹ ਜਿਹੜੀਆਂ ਗੱਲਾਂ ਜਨਤਕ ਵੀ ਕਰਨੀਆਂ ਨੇ ਤੇ ਨਾਲ ਦੀ ਨਾਲ ਇਹ ਹਾਈ ਕੋਰਟ ਵਗੈਰਾ ਜਾਂ ਹੋਰ ਕੋਰਟਾਂ ਦੇ ਵਿੱਚ ਜਾਂ ਹਿਊਮਨ ਰਾਈਟ ਦੇ ਵਿੱਚ ਵੀ ਅਸੀਂ ਲੈ ਕੇ ਜਾਣੀਆਂ ਨੇ ਆਪਾਂ ਟੀਮ ਬਣਾਵਾਂਗੇ ਹਾਂ ਕਿਉਂਕਿ ਪੂਰੇ ਪੰਜਾਬ ਦੇ ਵਿੱਚ ਅਸੀਂ ਟੀਮ ਬਣਾ ਕੇ ਲੜਾਈ ਲੜਨ ਜਾ ਰਹੇ ਹਾਂ ਪੂਰੇ ਪੰਜਾਬ ਦੇ ਪੁਲਿਸ ਜਾਂ ਤਸ਼ੱਦਦ ਦੀ ਲੜਾਈ ਤੇ ਇਹਦੇ ਲਈ ਮੈਂ ਅਪੀਲ ਕਰਦਾ ਵੀ ਅਸੀਂ ਨੰਬਰ ਜਿਹੜਾ ਬੋਲ ਰਹੇ ਹਾਂ ਇਹ ਧਿਆਨ ਨਾਲ ਸੁਣ ਲਿਓ ਬਾਈ ਨੰਬਰ ਬੋਲਿਓ ਤੁਹਾਡਾ 81 95 995923 81 95 999 9823 ਇਹ ਮੇਰਾ ਨੰਬਰ ਹੈ ਤੁਸੀਂ ਜੋ ਵਿਕਟਮ ਨੇ ਮੈਂ ਫੇਰ ਕਹੂੰਗਾ ਸਾਸਰੀ ਕਾਲ ਤੇ ਫਲਾਨੀ ਗੱਲ ਉਹ ਵਾਲੇ ਨਹੀਂ ਸਿਰਫ ਉਹਨਾਂ ਲਈ ਹੈ ਜਿਨ੍ਹਾਂ ਨਾਲ ਜੋ ਜੋ ਹੋਇਆ ਜੋ ਸਾਨੂੰ ਪਤਾ ਉਹ ਤਾਂ ਅਸੀਂ ਆਪ ਗੱਲ ਕਰਾਂਗੇ ਤਾਂ ਜੋ ਇਸ ਸੰਘਰਸ਼ ਨੂੰ ਇੱਕ ਥਾਂ ਤੇ ਲਿਆਂਦਾ ਜਾਵੇ ਇੱਕ ਥਾਂ ਤੇ ਲਿਆ ਕੇ ਪੰਜਾਬ 'ਚ ਲੜਾਈ ਲੜੇ ਇਹ ਸਿਰਫ ਲੜਾਈ ਦਾ ਮਤਲਬ ਇਹ ਨਹੀਂ ਕਿ ਆਪ ਵਿਰੁੱਧ ਕੁਝ ਕਰਨਾ ਹੈ ਨਹੀਂ ਇੱਕ ਸਿਸਟਮ ਬਣਾਉਣਾ ਹੈ ਜਿਹਦੇ 'ਚ ਕੋਈ ਆਪ ਕਾਂਗਰਸੀ ਕਾਲੀ ਭਾਜਪੀ ਧੱਕਾ ਨਾ ਕਰ ਸਕਣ ਔਰ ਉਹ ਸਿਸਟਮ ਪੁਲਿਸ ਦੇ ਵਿਰੁੱਧ ਅਕ ਨੀਤੀ ਇਹ ਹੋਊਗੀ ਔਰ ਉਹਦੇ ਤੇ ਪਹਿਰਾ ਪੰਜਾਬ ਨੂੰ ਦੇਣਾ ਹੋਊ ਇਸ ਸਰਕਾਰ ਨੂੰ ਮੰਨਣਾ ਪਊ ਨਹੀਂ ਤਾਂ ਇਹ ਜਾਣਗੇ ਔਰ ਜਿਹੜੇ ਨਵੇਂ ਆਉਣਗੇ ਇਸ ਸ਼ਰਤ ਤੇ ਆਉਣਗੇ ਕਿ ਪੁਲਿਸ ਨੂੰ ਐ ਨਕੇਲ ਪਾਈ ਜਾਊਗੀ ਲਖੇ ਭਾਈ ਸਥਾਨ ਵੀ ਦੱਸ ਦਿਓ ਸਥਾਨ ਜਗਾ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਫੈਸਲਾ ਕਰਕੇ ਦੱਸ ਦਾਂਗੇ ਵੀ ਕਿਹੜੀ ਜਗਾ ਰੱਖਾਂਗੇ ਪੰਜਾਬ ਦੇ ਮੈਂ ਦਰਦੀ ਲੋਕਾਂ ਨੂੰ ਅਪੀਲ ਕਰਦਾ ਬਾਈ ਪੈਰ ਜੁੱਤੀ ਨਾ ਪਾਇਓ ਅੱਜ ਅਸੀਂ ਸਾਡੀ ਨਹੀਂ ਅਸੀਂ ਤਾਂ ਆਪਣੀ ਲੜਾਈ ਲੜੀ ਆ ਸਾਨੂੰ ਬਹੁਤ ਇੱਥੋਂ ਥ੍ਰੈਟ ਆਏ ਪੁਲਿਸ ਵੱਲੋਂ ਇਹਨਾਂ ਡੀਐਸਪੀਆ ਵੱਲੋਂ ਕਿ ਹਾਂ ਕੋਈ ਗੱਲ ਨਹੀਂ ਲੱਖਾ ਸਾਂ ਦਾਖਲਤਾ ਹੋ ਗਿਆ ਕਰਾਲਾ ਜੋ ਕਰਾਉਣਾ ਫਿਰ ਅੱਗੇ ਅੱਗੇ ਪੁਲਿਸ ਜਾ ਦੇਖੇਗਾ ਅੱਜ ਦਾ ਲੜਾਂ ਹੈ ਕੋਈ ਗੱਲ ਨਹੀਂ ਸਾਨੂੰ ਕੋਈ ਪ੍ਰਵਾਹ ਨਹੀਂ ਧਮਕੀਆਂ ਦਿੰਦੇ ਆ ਕੀ ਸੁਨੇਹੇ ਭੇਜਦੇ ਆ ਅਸੀਂ ਲੜਾਈ ਆ ਆਪ ਦੀ ਸ਼ੁਰੂ ਕਰਤੀ ਬਿਆਨ ਕਰਾਤੇ ਮਕਾਮ ਤੱਕ ਲੈ ਕੇ ਜਾਵਾਂਗੇ ਅਸੀਂ ਜਿਹੜੀ ਗੱਲ ਕਰ ਰਹੇ ਹਾਂ ਵੀ ਹੋਰ ਇਹ ਪੰਜਾਬ ਦੇ ਮਾਮਾ ਦੇ ਪੁੱਤ ਨਾ ਮਾਰਨ ਮਾਰਦੇ ਪਤਾ ਕਿਉਂ ਆ ਚੀਤੀਆਂ ਵਧਾਉਣ ਲਈ ਸਟਾਰ ਵਧਾਉਣ ਲਈ ਮੈਨੂੰ ਗੱਲ ਸੁਣਾਈ ਕਿਸੇ ਨੇ ਉਹ ਵੀ ਪੁਲਿਸ ਮੁਲਾਜ਼ਮ ਰਿਟਾਇਰ ਹੋਇਆ ਸੀ ਕਹਿੰਦਾ ਕਿ ਡੀਐਸਪੀ ਸੀਗਾ ਉਹ ਡੀਐਸਪੀ ਨੂੰ ਡੀਐਸਪੀ ਸਾਊਂਡ ਇੰਸਪੈਕਟਰ ਨੂੰ ਪੁੱਛਦਾ ਹੈ ਵੀ ਆ ਇੱਕ ਤੇਰਾ ਹੋਰ ਰੈਂਕ ਕਦੋਂ ਸਟਾਰ ਕਦੋਂ ਵਧੂਗਾ ਉਹ ਇਹ ਦੋ ਦੀ ਘਾਟ ਹੈ ਕਹਿੰਦਾ ਦੋ ਮੇਰੇ ਕੋਲ ਫੜੇ ਹੋਏ ਆ ਲੈ ਜਾ ਕੌਣ ਜਿਹੜੇ ਕੋਈ ਬਚਾਰੇ ਬੇਕਸੂਰ ਫੜੇ ਵੀ ਤੇ ਚੱਕ ਕੇ ਮਾਰ ਦੇ ਮੁਕਾਬਲਾ ਬਣਾ ਦੇ ਤੇ ਸਟਾਰ ਇੱਕ ਹੋਰ ਮੋੜੇ ਲੱਗ ਜਾਊਗਾ ਇਹ ਦੌਰ ਰਿਹਾ ਪੰਜਾਬ 'ਚ ਤੇ ਉਹੀ ਕੁਝ ਹੋਣਾ ਹੈ ਦੇਖੀ ਨਹੀਂ ਰਿਹਾ ਡੀਜੀਪੀ ਡਿਸਕਾਂ ਦਿੰਦਾ ਜਿਹੜਾ ਬੰਦਾ ਇੱਥੇ ਕਿਸੇ ਦੇ ਗੋਲੀ ਮਾਰਦਾ ਡੀਜੀਪੀ ਵੱਲੋਂ ਡਿਸਕਾ ਸਨਮਾਨ ਸਪੈਸ਼ਲ ਟਵੀਟ ਹੁੰਦੇ ਹੁੰਦੇ ਨੇ ਤੇ ਹੱਕ ਜੀ ਮੁੱਖ ਮੰਤਰੀ ਵੱਲੋਂ ਪਰ ਉਹੀ ਕੁਝ ਚੱਲ ਪਿਆ ਯਾਰ ਇਹ ਖੋਰ ਦੱਸੋ ਇਹ ਜਿਹੜੇ ਪੁਲਿਸ ਵਾਲੇ ਨੇ ਜਿਹੜੇ ਕੰਮ ਕਰਦੇ ਨੇ ਕੀ ਇਹ ਉਹੀ ਕਮਾਊ ਪੁੱਤ ਨਹੀਂ ਜੋ ਸਾਰੀਆਂ ਸਰਕਾਰਾਂ ਵੇਲੇ ਹੁੰਦੇ ਨੇ ਦੱਸ ਦਿਓ ਨਹੀਂ ਤਾਂ ਤੁਹਾਡੇ ਸਾਹਮਣੇ ਆ ਵੇਖ ਲੋ ਨਾ ਸਾਰੇ ਔਰ ਕਿਉਂ ਨਹੀਂ ਇਹ ਪੋਲਿਟਿਸ਼ੀਅਨ ਬੋਲਦੇ ਕਿਉਂਕਿ ਇਹ ਆਂਦੇ ਨੇ ਤੂੰ ਉੱਤਰ ਫੇਰ ਅਸੀਂ ਇਹ ਕੰਮ ਕਰਾਵਾਂਗੇ ਇਹ ਕੰਮ ਸ਼ਰਿਆਂ ਮਾ ਹੋ ਰਿਹਾ ਹੈ ਸ਼ਰਿਆਂ ਮੈਨੂੰ ਦੱਸੋ ਅਪੌਇੰਟਮੈਂਟਾਂ ਦੇ ਪੈਸੇ ਦਿੱਤੇ ਜਾਂਦੇ ਨੇ ਤਾਂ ਹੀ ਇਹਨਾਂ ਲੋਕਾਂ ਨੂੰ ਖੁੱਲੀ ਛੁੱਟ ਮਿਲਦੀ ਗੜਾ ਦਿਓ ਬੁੰਦੀ ਚੱਕ ਦਿਓ ਫੱਟੇ ਜਿੰਨਾ ਚਿਹਰੇ ਡਰਾਉਣਗੇ ਨਹੀਂ ਪੁਲਿਸ ਵਾਲੇ ਇਹਨਾਂ ਤੋਂ ਡਰ ਕੇ ਪੈਸੇ ਕਿਵੇਂ ਦੇਣਗੇ ਲੋਕ ਇਹਨਾਂ ਨੂੰ ਹਾਂਜੀ ਵਰਨਾ ਐ ਕਰਦਾ ਹੁੰਦਾ ਕੋਈ ਬਈ ਇੱਕ ਨਾ ਮੈਂ ਛੋਟਾ ਹੁੰਦਾ ਜਲਸ ਹੁੰਦਾ ਸੀ ਪਰਿਵਾਰ ਤੋਂ ਆਪਦੇ ਮੰਨੋ ਸਵਾਲ ਪੁੱਛਿਆ ਸੀ ਇੱਕ ਵਾਰ ਵੀ ਜਦੋਂ ਕੋਈ ਮਿਲਟਰੀ ਵਾਲਾ ਮਰਦਾ ਤਾਂ ਦੇਸ਼ ਰੋਦਾ ਪੂਰਾ ਤੇ ਜੇ ਕੋਈ ਪੁਲਿਸ ਦਾ ਮਰੇ ਤਾਂ ਲੋਕ ਜਿਆਦਾ ਜ਼ਰ ਲੋਕ ਖੁਸ਼ ਹੁੰਦੇ ਕਿਉਂਕਿ ਸਾਡੇ ਮੁਲਾਜ਼ਮਾਂ ਦੇ ਵਿੱਚ ਪੁਲਿਸ ਬਲਾਂਚ ਕੁਝ ਕੁ ਬੰਦੇ ਅਜਿਹੇ ਆ ਵੀ ਜਿਨ੍ਹਾਂ ਨੇ ਦੇ ਲੋਕਾਂ ਨੂੰ ਇਹਨਾਂ ਦੇ ਟੈਕਸ ਦੀ ਤਲਖਾਂ ਲੈਂਦੇ ਇਹ ਟੈਕਸ ਦੇ ਪੈਸੇ ਕਿੱਧਰ ਖਾ ਜਾਂਦੇ ਉਹਨਾਂ ਨੂੰ ਜਿਹੜੇ ਕਹਿੰਦੇ ਸੀ ਆਪਾਂ ਸੇਵਾ ਕਰਾਂਗੇ ਉਹ ਜਦੋਂ ਇਹਨਾਂ ਦੇ ਕਤਲ ਕਰਦੇ ਨੇ ਮਾਰਦੇ ਨੇ ਸਟਾਰ ਵਿਧਾਨ ਦੇ ਲਈ ਤਾਂ ਮੈਨੂੰ ਇਹ ਗੱਲ ਹੁਣ ਸਮਝ ਆ ਗਈ ਵੀ ਪੁਲਿਸ ਵਾਲੇ ਮਰੇ ਤੇ ਕਿਉਂ ਨਹੀਂ ਰੋਂਦਾ ਕੋਈ ਤੇ ਮਿਲਟਰੀਏ ਕੋਈ ਜਵਾਨ ਮਰਦਾ ਤਾਂ ਰੋਂਦਾ ਕਿਉਂਾ ਪੂਰਾ ਦੇਸ਼ ਉਹ ਛੇਰਾ ਇਹਨਾਂ ਤੋਂ ਵੀ ਵੱਡਾ ਪੁਲਿਸ ਨੂੰ ਕੰਟਰੋਲ ਕੌਣ ਕਰਦਾ ਹੈ ਪੁਲਿਸ ਨੂੰ ਕੰਟਰੋਲ ਕੌਣ ਕਰਦਾ ਹੈ ਪੁਲਿਸ ਨੂੰ ਕੰਟਰੋਲ ਪੋਲਿਟੀਸ਼ੀਅਨ ਕਰਦੇ ਨੇ ਪੁਲਿਸ ਬਾਰੇ ਇਹ ਸਾਨੂੰ ਪ੍ਰਸ਼ਾਸਨ ਬਾਰੇ ਸੋਚਣਾ ਪਊਗਾ ਪੁਲਿਸ ਦੀਆਂ ਬਦਲੀਆਂ ਕੌਣ ਕਰਦਾ ਹੈ ਔਰ ਉਹਨਾਂ ਨੂੰ ਕੌਣ ਚੁੰੰਦਾ ਹੈ ਮੇਰੇ ਵਾਲੇ ਮਾਮਲੇ ਚ ਸਾਹ ਪਰਲਾਸ ਮੇਰੇ ਵਾਲੇ ਮਾਮਲੇ ਤੁਸੀਂ ਦੇਖੋ ਅਸੀਂ ਚੌਂਕੀ ਤੋਂ ਵਾਪਸ ਆ ਜੰਨੇ ਆ ਆਉਣ ਤੋਂ ਬਾਅਦ ਮੇਰੀ ਐਸਐਸਪੀ ਨਾਲ ਗੱਲ ਹੁੰਦੀ ਆ ਕੰਟਰੋਲ ਰੂਮ ਤੇ ਗੱਲ ਹੁੰਦੀ ਆ ਐਸਪੀਡੀ ਨਾਲ ਗੱਲ ਹੁੰਦੀ ਆ ਫਿਰ ਕਿਥੋਂ ਤਾਰਾਂ ਖੜਕਦੀਆਂ ਡੀਜੀਪੀ ਕਹਿੰਦਾ ਇਹਨਾਂ ਨੂੰ ਕਬਵੰਤ ਕਹਿੰਦਾ ਇਹਨਾਂ ਨੂੰ ਵੀ ਨਾਕਾ ਲਾਏ ਘੇਰ ਕੇ ਲਿਆਓ ਕੁੱਟ ਕੇ ਚੱਕ ਕੇ ਤੰਨੋਂ ਦਾ ਸਿੱਟੂ ਲੈ ਕੇ ਬੰਦ ਕਰੋ ਕੌਣ ਕਹਿੰਦਾ ਉਸ ਤੋਂ ਬਾਅਦ ਤਾਂ ਸਕੀਮ ਕੱਟ ਕੇ ਆਏ ਆ ਨਾ ਇਹ ਸਿੱਧੀ ਦਾ ਮੁਦਾਲਵਾਦ ਨਹੀਂ ਹੋਈ ਕਲੀਅਰ ਕੱਟ ਗੱਲ ਉਹ ਸਾਫ਼ ਸਮਝ ਲੱਗਦੀ ਵੀ ਸਾਜ਼ਿਸ਼ ਹੋਈ ਉਸ ਤੋਂ ਬਾਅਦ ਤਰੱਚੀ ਗਈ ਹਰੀ ਕਹਾਣੀ ਵੀ ਮੋਰੇ ਨਾਕਾ ਲਵਾ ਦੋ ਘੇਰ ਲੋ ਲਿਆਓ ਚੱਕ ਕੇ ਇਕ ਨੇ ਇਹ ਆਖ ਦਿੰਦੇ ਆ ਕਿ ਅਸੀਂ ਉਸ ਦੇ ਗੱਲ ਪੁਲਸ ਦੀਂਦੀ ਪੋਲਿਟਿਸ਼ਨਾਂ ਨੂੰ ਕਿਉਂ ਕਹਿੰਨਾ ਹੈ ਕਿ ਸਾਡਾ ਸੰਵਿਧਾਨ ਹੈ ਦੁਨੀਆ ਦਾ ਇੱਕ ਸਿਸਟਮ ਹੈ ਇੱਕ ਸਿਵਲ ਅਥਾਰਟੀ ਨੂੰ ਫੋਰਸ ਦੇ ਉੱਤੇ ਬਾਇਆ ਜਾਂਦਾ ਹੈ ਕਿ ਫੋਰਸ ਜ਼ਿਆਤੀ ਨਾ ਕਰੇ ਸੋ ਮੇਨ ਰਿਸਪਾਂਸਿਬਲ ਕਿਤੇ ਵੀ ਕੋਈ ਪੁਲਸ ਧੱਕਾ ਕਰੇ ਤਾਂ ਸਮਝੋ ਸਰਕਾਰ ਹੈ ਕਿਉਂਕਿ ਸਰਕਾਰ ਦੀ ਡਿਊਟੀ ਹੈ ਉਹਨਾਂ ਨੂੰ ਕੰਟਰੋਲ ਕਰਨਾ ਔਰ ਸੰਵਿਧਾਨ ਨੇ ਉਹਨਾਂ ਨੂੰ ਸ਼ਕਤੀ ਦਿੱਤੀ ਹੈ ਉਹਦਾ ਗਲਤ ਇਸਤੇਮਾਲ ਹੁੰਦਾ ਤਾਂ ਇਹਨਾਂ ਨੂੰ ਖੁੱਲੀਆਂ ਚੋਟਾਂ ਦਿੱਤੀਆਂ ਜਾਂਦੀਆਂ ਸੋ ਸਾਡੀ ਤੁਹਾਨੂੰ ਸਾਰਿਆਂ ਨੂੰ ਉਮੀਦ ਪੈਰੋਂ ਅਪੀਲ ਹੈ 13 ਤਰੀਕ ਨੂੰ 13 ਜੁਲਾਈ ਐਤਵਾਰ ਨੂੰ ਜਗ੍ਹਾ ਤੁਹਾਨੂੰ ਦੱਸਾਂਗੇ ਕਿਉਂਕਿ ਸਰਕਾਰ ਹੁਣੇ ਤੋਂ ਕੱਲ ਤੋਂ ਦੁਸ਼ਮਣ ਹੋ ਗਈ ਹੈ ਕਿ ਇਹਨਾਂ ਨੂੰ ਕਿਤੇ ਕਰਨ ਨਹੀਂ ਦੇਣਾ ਇਸ ਲਈ ਅਸੀਂ ਜਗਾ ਨਹੀਂ ਦੱਸ ਰਹੇ 2-3 ਦਿਨਾਂ ਚ ਜਗਾ ਦੱਸਾਂਗੇ ਕਿ ਕਿਹੜੀ ਜਗਾ ਕਰ ਰਹੇ ਆਂ ਔਰ ਸਾਰੇ ਪੰਜਾਬ ਦੇ ਵਿਕਟਮ ਉੱਥੇ ਖੜੇ ਮਿਲਣਗੇ ਤੁਹਾਨੂੰ ਜੋ ਪੁਲਸੀਆ ਤਸ਼ੱਦਦ ਦਾ ਸ਼ਿਕਾਰ ਨੇ ਔਰ ਬਾਕੀ ਜਥੇਬੰਦੀਆਂ ਵੀ ਹਾਂਜੀ ਹਾਂ ਮੈਨੂੰ ਤਾਂ ਬਈ ਇਸ ਤਰ੍ਹਾਂ ਲੱਗ ਰਿਹਾ ਹੈਗਾ ਵੀ ਜਿਹੜੀ ਇਹ ਘਟਨਾ ਹੈਗੀ ਇਹ ਇੱਕ ਇਹਨਾਂ ਦੀ ਰਚੀ-ਮਿਚੀ ਖੇਡ ਸੀਗੀ ਜਿਹੜੇ ਪੁਲਿਸ ਮੁਲਾਜ਼ਮ ਇਹਨਾਂ ਦੇ ਮਗਰ ਲੱਗੇ ਉਹ ਪਿੱਛੋਂ ਲੱਗੇ ਹੋਏ ਨੇ ਹੋ ਸਕਦਾ ਵੀ ਤੱਪੇ ਤੋਂ ਵੀ ਪਿੱਛੇ ਲੱਗੇ ਹੋਣ ਹੋ ਸਕਦਾ ਹੈ ਇਹਨਾਂ ਦੇ ਕਿਤੇ ਵੱਡੇ ਲੀਡਰ ਨੇ ਲੱਖੇ ਬਾਈ ਦੀ ਸਪਾਰੀ ਦੇਣ ਲਈ ਕੋਸ਼ਿਸ਼ ਕੀਤੀ ਹੋਵੇ ਜਿਹੜਾ ਮੇਰਾ ਵਿਚਾਰ ਹੈ ਮੇਰਾ ਨਿੱਜੀ ਵਿਚਾਰ ਆ ਉਹਦਾ ਉਹ ਬੰਦੇ ਪਿੱਛੇ ਲੱਗੇ ਹੋਏ ਨੇ ਆ ਕੇ ਗੱਡੀ ਨਾਲ ਗੱਡੀ ਟਕਰਾਉਂਦੀ ਹੈ ਨਾਲ ਅੱਗੇ ਪਿੱਛੇ ਕਰਦੇ ਨੇ ਫਿਰ ਉਦੋਂ ਆ ਥਾਣੇ ਜਾਂਦੇ ਨੇ ਹੋ ਸਕਦਾ ਜਿਹੜੇ ਸਿਵਲ ਦੇ ਵਿੱਚ ਬੰਦੇ ਸੀ ਉਹਨਾਂ ਕੋਲੇ ਕੋਈ ਨਜਾਇਜ਼ ਅਸਲਾ ਵੀ ਹੋਵੇ ਮਾਰਨ ਦੀ ਕੋਸ਼ਿਸ਼ ਕਰਦੇ ਹੋਣ ਤੇ ਨਾਲ ਸਾਡੇ ਬਾਈ ਦੇ ਗਨਮੈਨ ਹੋਣ ਕਰਕੇ ਇਸ ਕਰਕੇ ਵੀ ਬਸ ਰਹਿ ਗਈ ਹੋਵੇ ਫਿਰ ਉਸ ਤੋਂ ਬਾਅਦ ਕੀ ਹੋਇਆ ਜਦੋਂ ਇਹ ਸਾਰਾ ਕੰਮ ਸ਼ੌਂਕੀ ਦੇ ਵਿੱਚ ਚਲਾ ਗਿਆ ਤਾਂ ਫਿਰ ਚੌਂਕੀ ਇੰਚਾਰਜ ਤੇ ਜਿਹੜਾ ਡੀਐਸਪੀ ਸੀ ਉਹਦੇ ਕੰਨਾਂ ਦੇ ਵਿੱਚ ਧਿਆਨ ਚਾਹੀ ਹੋਊਗੀ ਗੱਲ ਵੀ ਭਾਈ ਗੱਲ ਤਾਂ ਇਹ ਹੋ ਗਈ ਵੀ ਇੱਥੋਂ ਤੱਕ ਵੀ ਇਹ ਚਲੇ ਗਏ ਫੇਰ ਉਹਨਾਂ ਨੇ ਕਿਹਾ ਵੀ ਯਾਰ ਤੁਸੀਂ ਤਾਂ ਅਜਮ ਬਣਾ ਬਣਾਇਆ ਜਿਹੜਾ ਸ਼ਿਕਾਰ ਸੀ ਸਾਡੇ ਹੱਥੋਂ ਫੜਦਾ ਤੁਸੀਂ ਗਾਹਾਂ ਵਾਲੀ ਪ੍ਰੋਸੈਸ ਤੋਂ ਸ਼ੁਰੂ ਕਰੋ ਗਾਹਾਂ ਜਾ ਕੇ ਨਾਕਾ ਲਾਓ ਨਾਕਾ ਲਾ ਕੇ ਫੇਰ ਤੁਸੀਂ ਉਹਨੂੰ ਇਸ ਤਰੀਕੇ ਨਾਲ ਆਪਦੇ ਪਲੇਂਜੇ ਚ ਲੈ ਕੇ ਫੇਰ ਤੁਸੀਂ ਕਰੋ ਜੇ ਬਾਈ ਚਾਂਸ ਉਸ ਟਾਈਮ ਤੇ ਬਾਈ ਲੱਖਾ ਨਾ ਜਿਹੜਾ ਲਾਈਵ ਹੋਇਆ ਹੁੰਦਾ ਤਾਂ ਹੋ ਸਕਦਾ ਵੀ ਇਹ ਬੰਦੇ ਕੀ ਕੁਝ ਕਰ ਦੇ ਜੇ ਪੰਜਾਬ ਦੇ ਮੁੰਡਿਆਂ ਨਾਲ ਕਰਦੇ ਨੇ ਇਹ ਆਪ ਨੂੰ ਸਰੇਆਮ ਪਤਾ ਲਗਾ ਹੁਣ ਆਪਾਂ ਆ ਟੈਕਨੀਕਲ ਗੱਲ ਕਰ ਲਈ ਸਾਹਿਬ ਵਕੀਲ ਸਾਹਿਬ ਦੱਸ ਦਿਓ ਆ ਫੜ ਲਓ ਕਿ ਇੱਕ ਤੁਹਾਨੂੰ ਗੱਲ ਦੱਸਦੀ ਹੈ ਕਿ ਕੀ ਹੋਇਆ ਤੇ ਕੀ ਅਸੀਂ ਕਰਨ ਜਾ ਰਹੇ ਹਾਂ ਟੈਕਨੀਕਲੀ ਲੱਖੇ ਵਾਲੇ ਕੇਸ ਬਸ ਉਹ ਦੱਸ ਦਿਓ ਫਿਰ ਬਾਕੀ ਗੱਲਾਂ ਆਪਣੀਆਂ ਕੱਲ ਆਪਣੇ ਜਿਵੇਂ ਗੱਲ ਹੋਈ ਸੀ ਕਿ ਅਸੀਂ ਜ਼ੀਰੋ ਐਫਆਈਆਰ ਕਰਾ ਰਹੇ ਹਾਂਗੇ ਪਰ ਕੱਲ ਰੁੱਕਾ ਵੀ ਭੇਜਿਆ ਗਿਆ ਸੀ ਆ ਤੇ ਰੁੱਕੇ ਦੇ ਉੱਤੇ ਉਹ ਕਰਦੇ ਹੋਏ ਅੱਜ ਉਹਨਾਂ ਨੇ ਐਕਟ ਕੀਤਾਗਾ ਤੇ ਉੱਥੋਂ ਨੇ ਜਿਹੜੇ ਤਬੇ ਦੇ ਮੁਲਾਜ਼ਮ ਆ ਕੇ ਗਏ ਹੈਗੇ ਲੱਖਾ ਸਿੰਘ ਸਧਾਨਾ ਦੇ ਉਹੋ ਜਿਸ ਤਰੀਕੇ ਨਾਲ ਕੈਸੀ ਮਰਦੇ ਤਸ਼ਦਦ ਹੋਇਆਗਾ ਉਹ ਸਾਰੇ ਦੇ ਸਾਰੇ ਬੰਨਾਂ ਨੂੰ ਬਿਆਨ ਕਰਨ ਨਾਲ ਮਦਦ ਕੀਤੀ ਹੈਗੇ ਇੱਕ ਤਾਂ ਇਹ ਗੱਲ ਆ ਜਾਂਦੀ ਹੈ ਕਿ ਦੂਸਰੀ ਗੱਲ ਆ ਜਾਂਦੀ ਕਿ ਅਸੀਂ ਜਿਹੜਾ ਡੀਐਸਪੀ ਸਤਵੀਰ ਸਿੰਘ ਹੈਗਾ ਉਹਨੂੰ ਅਸੀਂ ਦੱਸਣਾ ਕਿ ਧਮਕੀ ਕਿਵੇਂ ਦੇਈ ਦੀ ਹੈਗੀ ਜਿਹੜਾ ਬਰਨਾਲੇ ਦਾ ਹੈਗਾ ਕਿ ਉਹ ਕਹਿ ਰਿਹਾ ਸੀ ਕਿ ਜੇ ਲੱਖਾ ਸਿੰਘ ਸਧਾਨਾ ਜਾਂ ਕੋਈ ਵੀ ਬੰਦਾ ਇਹਦੇ ਖਿਲਾਫ ਸਾਡੇ ਖਿਲਾਫ ਬਰਨਾਲਾ ਪੁਲਿਸ ਦੇ ਖਿਲਾਫ ਕੋਈ ਵੀ ਕੋਈ ਐਫਆਈਆਰ ਜਾਂ ਕੋਈ ਵੀ ਕੇਸ ਲੌਂਚ ਕਰਾਊਗਾ ਜਾਂ ਪਰਸਿਊ ਕਰੂਗਾ ਤਾਂ ਅਸੀਂ ਉਹਨੂੰ ਦੇਖਾਂਗੇ ਉਹਨੂੰ ਚੱਕ ਕੇ ਆਸੀ ਆਸੀ ਕਹਿੰਦੇ ਉਹਨਾਂ ਦੇ ਨਾਲ ਖੜਾ ਨੂੰ ਚੱਕ ਕੇ ਦੇਊਗਾ ਲਾ ਕੇ ਦਿਖ ਅੱਜ ਕੱਲ ਡੀਜੀਪੀ ਪੰਜਾਬ ਐਸਐਸਪੀ ਬਰਨਾਲਾ ਐਸਐਸਪੀ ਬਠਿੰਡਾ ਸੀਐਮ ਪੰਜਾਬ ਮਨਜੋ ਚੀਫ ਜਸਟਿਸ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੂੰ ਵੀ ਕੀਤੀ ਹੈ ਕਿ ਸਪੀਕਰ ਸਾਹਿਬ ਨੂੰ ਵੀ ਅਸੀਂ ਭੇਜ ਚੁੱਕੇ ਹਾਂਗੇ ਔਰ ਅਸੀਂ ਮੈਂ ਦੱਸਣਾ ਚਾਹੁੰਦੇ ਹਾਂਗੇ ਕਿ ਅਸੀਂ ਤੁਸੀਂ ਇੱਥੇ ਦਾ ਛੱਡੋ ਇੱਥੇ ਦਾ ਹਾਈ ਕੋਰਟ ਛੱਡੋ ਤੁਹਾਨੂੰ ਸੁਪਰੀਮ ਕੋਰਟ ਦਾ ਰੈਡ ਐਂਟਰੀ ਤੁਹਾਡੀਆਂ ਜਿਹੜੀ ਤੁਹਾਡੀਆਂ ਨਾ ਜ਼ਿੰਦਗੀਆਂ ਇਹ ਐਸਆਰ ਦੇ ਵਿੱਚ ਲਿਖਾਵਾਂਗੇ ਤੁਹਾਡੇ ਜਿਹੜਾ ਤੁਸੀਂ ਜਿਹੜਾ ਤਸ਼ਦਦ ਕੀਤਾ ਹੈ ਕਿਉਂਕਿ ਤੁਹਾਨੂੰ ਐਸ਼ੀ ਦਾ ਸ਼ਾਇਦ ਨਹੀਂ ਪਤਾ ਹੋਣਾ ਤੁਹਾਨੂੰ ਇਹ ਜਿੰਨੇ ਪ੍ਰੈਜ਼ੀਡੈਂਟ ਇਹਨਾਂ ਨੂੰ ਮੈਡਲ ਮਿਲਦੇ ਨੇਗੇ ਉਹ ਜਿਸ ਦੇ ਤੁਸੀਂ ਪੈਸੋ ਨੇ ਕਦਾਰ ਦਿੰਦਾ ਪਰਮਨਾਨ ਸਿੰਘ ਉਮਰਾਂ ਨੰਗਲ ਦੀ ਗੁਰਨਾਮ ਸਿੰਘ ਬਨਾਲਾ ਦਾ ਉਹਨੂੰ ਇੱਕ ਮੈਡਲ ਮਿਲਦਾ ਹੈਗਾ ਪਰਮਨਾਨ ਸਿੰਘ ਉਮਰਾਂ ਨੰਗਲ ਨੂੰ ਕਿ ਜੀ ਇਹਨੇ ਗੁਰਨਾਮ ਸਿੰਘ ਬਨਾਲਾ ਨੂੰ ਜੀ ਮਾਰ ਦਿੱਤਾ ਹੈਗਾ ਔਰ ਇਹਨੂੰ ਪ੍ਰੈਜ਼ੀਡੈਂਟ ਮੈਂਡਲਵਾਸਰ ਕਮੈਂਡ ਕੀਤਾ ਜਾਂਦਾ ਹੈ ਥੋੜੇ ਸਾਲਾਂ ਬਾਅਦ ਗੁਰਰਾਮ ਸਿੰਘ ਬਨਾਲਾ ਜਿਹੜੇ ਅੱਜਕੱਲ ਦਮਦਿਨ ਟਕਸਾਲ ਦਾ ਨਾਲ ਲਿਓ ਵਾਪਸ ਆਉਂਦੇ ਨੇ ਉਹ ਕਹਿੰਦੇ ਜੀ ਮੈਂ ਤਾਂ ਜਿੰਦਾਗਾ ਫਿਰ ਮਰਨ ਵਾਲਾ ਕੌਣ ਸੀ ਆ ਇੱਕ ਮੈਂ ਇਹ ਧਾਰਨ ਦਿਨਾਗਾ ਤੁਹਾਨੂੰ ਉਹ ਇੱਕ ਪਰਿਵਾਰ ਸੀ ਆ ਉਹ ਬਹੁਤ ਸਾਲ ਚੁੱਪ ਰਿਆ ਐਸਾ ਉਹ ਮਾਨਯੋਗ ਹਾਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈਗਾ ਕਿ ਉਹ ਬੰਦਾ ਕੌਣ ਹੈਗਾ ਦੇਖੋ ਜੇ ਤੁਸੀਂ ਬੰਦੇ ਜੇ ਤਾਂ ਗਵਰਨਮੈਂਟ ਨੇ ਦੇਖਣਾ ਕਿ ਜਿਹੜਾ ਬੰਦਾ ਤੁਸੀਂ ਮਾਰ ਕੇ ਉਹਨਾਂ ਨੂੰ ਉਹਨਾਂ ਨੂੰ ਪ੍ਰੈਜ਼ੀਡੈਂਟ ਮੈਡਲ ਦੇ ਰਹੇ ਹੋਗੇ ਔਰ ਉਸ ਤੋਂ ਬਾਅਦ ਵੀ ਹੋਏਗਾ ਇਹ ਤਾਂ ਮੈਂ ਇੱਕ ਕਹਾਣੀ ਹੈਗੀ ਜਿੰਨੇ ਜੇਕਰ ਅਸੀਂ ਕੱਲ ਉਹਨਾਂ ਦੇ ਪ੍ਰੈਜ਼ੀਡੈਂਟ ਇਹਨਾਂ ਨੂੰ ਪੁਲਿਸ ਨੂੰ ਦੱਸਣਾ ਕਿ ਜਿਹੜੇ ਤੁਸੀਂ ਬਹੁਤ ਜ਼ਿਆਦਾ ਜਿਵੇਂ ਲੱਖਾਂ ਸੰਤਾਨਾ ਦੱਸ ਰਹੇ ਸੀਗੇ ਕਿ ਉਹ ਬੜਾ ਨਾਜ਼ ਕਰ ਰਹੇ ਸੀਗੇ ਕਿ ਅਸੀਂ ਉਸ ਮੁਕਾਬਲੇ ਆ ਹੀ ਕਰ ਦਿੰਨੇ ਆਂਗੇ ਜਿਹੜੇ ਤੁਹਾਡੇ ਵੱਡੇ ਬਜ਼ੁਰਗ ਕਹਿੰਦਾ ਜਿਹੜੇ ਤੁਸੀਂ ਮਾਨ ਕਰਦੇ ਹੋਗੇ ਵੀ ਇੱਥੇ ਇੱਥੇ ਸ਼ਾਕੀ ਤੇ ਲਾ ਕੇ ਪ੍ਰੈਜ਼ੀਡੈਂਟ ਮੈਡਲ ਅਸੀਂ ਆਰਟੀਐਚ ਇੱਕ ਇੱਕ ਦੇ ਫਾਈਲ ਕਢਾ ਲਾਂਗੇ ਔਰ ਸਾਡਾ ਕੰਮ ਹੁ ਸ਼ੁਰੂ ਅਸੀਂ ਕਰ ਦੇਣਾ ਹੈਗਾ ਤੇ ਇੱਕ ਇੱਕ ਨੂੰ ਨੰਗਾ ਕਰਾਂਗੇ ਕਿ ਤੁਸੀਂ ਪਿਛਲੇ 40 ਸਾਲ ਤੋਂ ਸਾਡੇ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰੇ ਤੇ ਹੁਣ ਸਾਡੇ ਆਉਣ ਵਾਲੀ ਨਵੀਂ نسل ਨੂੰ ਤੁਸੀਂ ਮਾਰਨ ਦੀ ਤਿਆਰੀ ਕਰ ਰਹੇ ਹੋਗੇ ਜਿਹੜੀ ਮੈਡੀਕਲ ਰਿਪੋਰਟ ਆਈ ਹੈ ਉਹਦੇ 'ਚ ਕਿੰਨਾ ਕੁ ਚਿਰਦਾ ਹੈ ਮੈਡੀਕਲ ਰਿਪੋਰਟ ਸਾਨੂੰ ਹੁਣੇ ਉਹ ਦੇ ਰਹੇ ਹੈਗੇ ਉਸ ਤੋਂ ਬਾਅਦ ਅਸੀਂ ਉਹਦੇ 'ਤੇ ਮੈਂ ਕਮੈਂਟ ਕਰੂੰਗਾ ਜੀ ਉਹ ਮੈਡੀਕਲ ਦੀ ਰਿਪੋਰਟ ਕਿਉਂਕਿ ਅੱਜ ਅਸੀਂ ਹੁਣੇ ਸਾਨੂੰ ਉਹਨਾਂ ਨੇ ਦੇ ਰਹੇ ਹੈਗੇ ਅਸੀਂ ਅਪਲਾਈ ਕੀਤੀ ਹੋਈ ਹੈਗੀ ਉਸ ਤੋਂ ਬਾਅਦ ਜੋ ਹੋਊਗਾ ਅਸੀਂ ਤੁਹਾਨੂੰ ਦੱਸਾਂਗੇ ਠੀਕ ਹੈ ਬਹੁਤ ਬਹੁਤ